ਤੇ ਬਾਬਾ ਜੀ, ਜਿਸ ਤਰ੍ਹਾਂ ਮੰਨ ਕੇ ਚੱਲੋ ਕਿ ਜਿਹੜਾ ਤੁਹਾਡਾ ਜੱਦੀ ਥਾਂ ਸੀ, ਤੁਸੀਂ ਕਿੰਨੇ ਭੈਣ ਭਰਾ ਸੀ ਸਾਰੇ? ਕਿੱਦਾਂ?
ਅਸੀਂ ਬਾਬਾ ਜੀ ਚਾਰ ਹਾਂ, ਚਾਰ ਭਰਾ ਹਾਂ।
ਅੱਛਾ।
ਤੇ ਘਰੋਂ ਜਿੰਨਾ ਥਾਂ ਆਉਂਦਾ ਸੀ, ਮੰਨ ਲਓ ਵੀ 1.5 ਕੁ ਮਰਲਾ ਆਉਂਦਾ ਸੀ ਮੈਨੂੰ ਵੀ।
ਹਾਂ ਹਾਂ।
ਤੇ ਉਹਦੇ ਵਿੱਚ ਕਮਰਾ ਪਿਆ ਸੀ।
ਅੱਛਾ, ਪਿੰਡ ਕਿਹੜਾ ਵਾ? ਪਿੰਡ ਮਾਲੂਵਾਲ ਹੀ ਆ?
ਪਿੰਡ ਮਾਲੂਵਾਲ ਸੰਤਾਂ ਵਾਲਾ।
ਠੀਕ ਆ।
ਤੇ ਉਹ ਬਾਬਾ ਜੀ ਫਿਰ ਏਦਾਂ ਪਹਿਲਾਂ ਬੇੜੀਆਂ ਵੀ ਏਦਾਂ ਵੱਡੇ ਆਪਰੇਸ਼ਨ ਹੁੰਦੀਆਂ ਰਹੀਆਂ ਪ੍ਰਾਈਵੇਟ।
ਹਾਂ।
ਉਦੋਂ ਪੈਸੇ ਪੂਸੇ ਲੱਗੇ ਸੀ।
ਹਾਂ।
ਤੇ ਮੁੜ ਕੇ ਮੈਂ ਵੀ ਬਿਮਾਰ ਪੈ ਗਿਆ ਮੰਜੇ ਤੇ।
ਅੱਛਾ।
ਤੇ ਯਾਨੀ ਕਿ 3, 3.5 ਸਾਲ ਵੀ ਮੈਂ ਮੰਜੇ ਤੇ ਰਿਹਾ।
ਕੀ ਪ੍ਰੋਬਲਮ ਆ ਗਈ?
ਉਹ ਏਦਾਂ ਸਿਰ ਦੀ ਸੀ ਮੁਸ਼ਕਲ।
ਅੱਛਾ।
ਹਾਂਜੀ। ਤੇ ਕੁਝ ਵੀ ਏਦਾਂ ਜ਼ਖਮ ਜ਼ੁਖਮ ਜਿਹੇ ਹੋ ਗਏ ਸਾਰੇ ਸਰੀਰ ਤੇ ਹੀ।
ਸਰੀਰ ਤੇ, ਅੱਛਾ, ਅੱਛਾ।
ਹਾਂਜੀ। ਤੇ ਉਹਦਾ ਕਰਕੇ ਫਿਰ ਵੀ ਏਦਾਂ ਕਦੀ ਕਿਤੇ ਇਲਾਜ ਕਰਾਉਣਾ, ਕਦੀ ਕਿਤੇ ਇਲਾਜ ਕਰਾਉਣਾ।
ਠੀਕ ਆ।
ਪੈਸੇ ਚੁੱਕ ਚੁੱਕ ਕੇ। ਤੇ ਉਹ ਜਿਹੜਾ ਘਰ ਵਾਲਾ ਥਾਂ ਸੀ, ਮੰਨ ਲਓ ਵੀ ਉਹ ਵਿਆਜ ਦੇ ਵਿੱਚ ਹੀ ਏਦਾਂ ਵਿਆਜ ਜ਼ਿਆਦਾ ਚੜ੍ਹ ਗਿਆ, ਫਿਰ ਦਿੱਤੇ ਨਹੀਂ ਗਏ ਪੈਸੇ।
ਅੱਛਾ।
ਤੇ ਉਹ ਫਿਰ ਏਦਾਂ ਹੀ ਜਿਹੜੀ ਜਗ੍ਹਾ ਸੀ ਮੇਰੀ ਵਿਕ ਗਈ।
ਅੱਛਾ।
ਤੇ ਹੁਣ ਇਹੋ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਚਲੋ ਥਾਂ
ਤੇ ਉਹ ਜਿਹੜਾ ਤੁਹਾਨੂੰ ਆਉਂਦਾ ਸੀ, ਦੋ ਮਰਲੇ ਆਉਂਦੇ ਸੀ, ਤਿੰਨ, ਉਹ ਜਿਹੜਾ ਘਰ ਬਣਿਆ ਸੀ, ਉਹ ਜਦੋਂ ਫਿਰ ਤੁਸੀਂ ਬਿਮਾਰ ਹੋਏ ਜੀ, ਉਹ ਤੁਹਾਡਾ ਸਾਰਾ ਹੀ ਲੱਗ ਗਿਆ ਹਨਾ?
ਹਾਂਜੀ। ਹਾਂਜੀ, ਲੱਗ ਗਿਆ ਜੀ।
ਠੀਕ ਹੈ, ਠੀਕ।
ਤੇ ਓਦਾਂ ਵੀ ਚਲੋ ਵੀ ਕਰਜ਼ਾ ਕੁਰਜ਼ਾ ਚੜ੍ਹ ਗਿਆ ਸਿਰ ਤੇ, ਚਲੋ ਉਹ ਚਲੋ ਮਾਲਕ ਨੇ ਹੁਣ ਮੰਜੇ ਤੇ ਉਠਾਇਆ, ਪ੍ਰਸ਼ਾਦਾ ਪਾਣੀ ਤੇ ਚਲੋ ਚੱਲਣ ਡਿਆ ਵਾ।
ਉਹ ਤੇ ਚਲੋ ਚੱਲੀ ਜਾਂਦਾ।
ਤੇ ਇਸੇ ਦੀ ਮੁਸ਼ਕਲ ਆ ਵੀ ਚਲੋ ਥਾਂ ਜਿਹੜਾ ਬਣ ਜੇ ਤੇ ਕਿਸੇ ਤਰੀਕੇ ਨਾਲ ਚਲੋ ਆਪਣੇ ਘਰ ਬਹਿ ਜਾਊਂਗਾ।
ਆਪਣੀ ਕੀ ਕਾਸਟ ਕੀ ਆ?
ਮਹਿਰੇ ਸਿੰਘ।
ਮਹਿਰੇ ਸਿੰਘ?
ਹਾਂਜੀ।
ਤੁਹਾਨੂੰ ਪਤਾ ਇਹੋ ਜਿਹੇ ਜਦੋਂ ਬੰਦੇ ਤੇ ਮਾੜੇ ਦਿਨ ਹੁੰਦੇ, ਕੋਈ ਰਿਸ਼ਤੇਦਾਰ ਵੀ ਨਹੀਂ ਲਾਗੇ ਲੱਗਦਾ, ਕੋਈ ਸਾਕ ਸੰਬੰਧੀ ਹੈ ਨਾ।
ਹਾਂਜੀ।
ਤੇ ਦੂਜੇ ਭੈਣ ਭਰਾ ਕਿੱਦਾਂ, ਉਹ ਠੀਕ ਹੈ, ਸੈੱਟ ਹੈ ਉਹਨਾਂ ਦਾ ਕੰਮ? ਠੀਕ ਹੈ?
ਉਹ ਏਦਾਂ ਦਿਹਾੜੀ ਧੱਪੇ ਕਰਦੇ ਆ ਸਾਰੇ।
ਆਪੋ ਆਪਣੀ ਥਾਂ ਤੇ ਚਲੋ ਘਰ ਮਾੜਾ ਮੋਟਾ ਬਣਿਆ ਵਾ, ਬਾਕੀ ਠੀਕ ਆ।
ਹਾਂਜੀ, ਠੀਕ ਹੈ ਜੀ।
ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਵੀਰ ਦੀਆਂ ਤਿੰਨ ਗੁੱਡੀਆਂ, ਅੱਗੇ ਵੀ ਆਪਾਂ ਕਈ ਵਾਰਾਂ ਬੇਨਤੀ ਕੀਤੀ ਹੈ ਕਿ ਚਲੋ ਬੜੇ ਭੈਣ ਭਰਾ ਹੈਗੇ ਆ ਵੀ ਜਿਹੜੇ ਸੇਵਾ ਕਰਨ ਲਈ ਹੁੰਦੇ ਆ, ਕਿ ਚਲੋ ਆਪਾਂ ਬੇਨਤੀ ਅੱਗੇ ਵੀ ਕੀਤੀ ਤੇ ਹੁਣ ਫੇਰ ਦੁਬਾਰਾ ਤੋਂ ਬੇਨਤੀ ਕਰਦੇ ਵੀ ਆਹ ਤਿੰਨ ਗੁੱਡੀਆਂ ਦੀ, ਉਹ ਵੱਡੀ ਆ, ਆਹ ਉਹ ਤੋਂ ਛੋਟੀ ਤੇ ਇੱਕ ਇਹ ਆ ਤੇ ਇੱਕ ਬੇਟਾ ਹੋਇਆ ਵੀਰ ਤੇ। ਮੈਂ ਸਾਰੀ ਸੰਗਤ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਵੀਰ ਦਾ ਜਿੰਨੇ ਜੋਗੇ ਹੋਈਏ ਤਿਲ ਫੁੱਲ ਪਾ ਕੇ ਆਪਾਂ ਵੀਰ ਨੂੰ ਨਾ ਕਿਤੇ ਨਾ ਕਿਤੇ ਥੋੜਾ ਬਹੁਤਾ ਕਰਕੇ ਕਿਤੇ ਜਗ੍ਹਾ ਜੁਗਾ ਕੋਈ 4-5 ਮਰਲੇ ਕਿਤੇ ਨਾ ਕਿਤੇ ਲੈ ਕੇ ਦਈਏ। ਸਾਰੀ ਸੰਗਤ ਅਗਾੜੀ ਬੇਨਤੀ ਆ, ਤਿੰਨ ਗੁੱਡੀਆਂ ਵਾ, ਇਹ ਮੇਰੇ ਤੋਂ ਪਤਾ ਨਹੀਂ ਕਿੰਨੀ ਵਾਰ ਆ ਗਿਆ ਤੇ ਮੈਂ ਅਗਾੜੀ ਸੰਗਤ ਦੇ ਅਗਾੜੀ ਆਹ ਵੇਖੋ ਕਿ ਮੈਂ ਹੱਥ ਜੋੜਦਾ। ਭੈਣ ਭਰਾ ਬੜੇ ਜ਼ਿਆਦੇ, ਸਾਰੀ ਸੰਗਤ ਦਿਆਲੂ ਹੁੰਦੀ ਤੇ ਆਪਾਂ ਬੇਨਤੀ ਆ ਮੇਰੀ ਤੁਹਾਡੇ ਅਗਾੜੀ ਕਿ ਆਪਾਂ ਨਾ ਭਰਾ ਦਾ ਕਿਤੇ ਨਾ ਕਿਤੇ ਥੋੜਾ ਬਹੁਤਾ ਕਰਕੇ ਕਿਤੇ 3-4 ਮਰਲੇ ਨੂੰ ਜਗ੍ਹਾ ਲੈ ਦਈਏ, ਇੱਕ ਕਮਰਾ ਪਾ ਕੇ ਆਪਣੀਆਂ ਧੀਆਂ ਨੂੰ ਲੈ ਕੇ ਬਹਿ ਜੇ ਉੱਥੇ, ਤੇ ਬੜਾ ਪੁੰਨ ਵਾਲਾ ਕੰਮ ਆ। ਬਾਕੀ ਆਪਾਂ ਸਾਰੇ ਜਾਣੇ ਜੇ ਤਿਲ ਫੁੱਲ ਦਵਾਂਗੇ ਤੇ ਕੋਈ ਘਾਟਾ ਨਹੀਂ ਵਾਹਿਗੁਰੂ ਦੇ ਘਰੇ। ਮੈਂ ਸਾਰੇ NRI ਭਰਾਵਾਂ ਅਗਾੜੀ, ਵਿਦੇਸ਼ਾਂ ਦੇ ਵਿੱਚ ਜਿਹੜੇ ਬੈਠੇ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਕਿਤੇ ਵੀ ਬੈਠੇ ਆ, ਯੂਰਪ, ਜਿੱਥੇ ਵੀ ਬੈਠੇ ਆ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਭਰਾ ਬਣ ਕੇ ਆਪਾਂ ਇਸ ਵੀਰ ਦਾ ਜਿੱਦਾਂ ਵੀ ਹੋਊਗਾ ਤਿਲ ਫੁੱਲ, ਸੰਪਰਕ ਭਾਵੇਂ ਤੁਸੀਂ ਮੇਰੇ ਨਾਲ ਰੱਖਿਓ, ਜਿਹੜਾ ਵੀ ਤੁਹਾਡਾ ਤਿਲ ਫੁੱਲ ਆਊਗਾ ਆਪਾਂ ਇਹ ਵੀਰ ਦੇ ਤੱਕ ਪਹੁੰਚਾਵਾਂਗੇ। ਤੇ ਮੈਨੂੰ ਆਸ ਆ ਕਿ ਆਪਾਂ ਇਹ ਵੀਰ ਦਾ ਆਪਾਂ ਜ਼ਿੰਮੇਵਾਰੀ ਚੁੱਕੀਏ ਘਰ ਦੀ, ਕਿ ਆਪਾਂ ਇਹਦਾ ਵੀਰ ਦਾ ਘਰ ਬਣਾ ਕੇ ਦਈਏ। ਤੇ ਬੜੀ ਪੁੰਨ ਵਾਲਾ ਕੰਮ ਆ। ਵੇਖੋ ਕਿ ਤਿੰਨ ਗੁੱਡੀਆਂ ਵਾ, ਕੱਲ੍ਹ ਨੂੰ ਗੁੱਡੀਆਂ ਵੀ ਮੁਟਿਆਰਾਂ ਹੋ ਜਾਣੀਆਂ ਤੇ ਰਹਿਣ ਲਈ ਇਹ ਤੋਂ ਵੀਰ ਤੋਂ ਛੱਤ ਨਹੀਂ ਹੈਗੀ। ਤੇ ਬਾਕੀ ਜੇ ਆਪਾਂ ਨੂੰ ਵਾਹਿਗੁਰੂ ਨੇ ਇੰਨੇ ਜੋਗਾ ਕੀਤਾ, ਜਿਹਨੂੰ ਵੀ ਕੀਤਾ ਇੰਨੇ ਜੋਗਾ, ਤਿਲ ਫੁੱਲ ਜਿੰਨਾ ਵੀ ਕੋਈ ਪਾ ਸਕਦਾ, ਕਹਿੰਦੇ ਹੁੰਦੇ ਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜੇ ਆਪਾਂ ਇੰਨਾ ਕਰਾਂਗੇ ਤੇ ਮਾਲਕ ਨੇ ਆਪਾਂ ਨੂੰ ਬੜਾ ਕੁਝ ਦੇਣਾ। ਤੇ ਮੈਂ ਤੁਹਾਡੀ ਸਾਰੀ ਸੰਗਤ ਅਗਾੜੀ ਬੇਨਤੀ ਕਰਦਾ ਕਿ ਆਪਾਂ ਕਰੀਏ ਜਿੰਨੇ ਜੋਗੇ ਵੀ ਹੋਏ। ਤੇ ਬਾਕੀ ਵੀਰ ਜੀ ਤੁਸੀਂ ਵੀ ਕਰੋ ਸੰਗਤ ਅਗਾੜੀ ਬੇਨਤੀ, ਬੱਚਿਓ ਤੁਸੀਂ ਵੀ ਕਰੋ ਕਿ ਸਾਡਾ ਘਰ ਬਣ ਜੇ। ਤੇ ਸਾਨੂੰ ਥੋੜ੍ਹੀ ਬਹੁਤੀ ਸਾਰੀ ਸੰਗਤ ਦੇ ਅਗਾੜੀ ਬੇਨਤੀ ਹੈ ਕਿ ਸਾਡਾ ਘਰ ਬਣਾ ਕੇ ਦਿਓ, ਹਨਾ। ਬੋਲੋ ਵੀਰ ਜੀ, ਤੁਸੀਂ ਵੀ ਕਰੋ ਤਿਲ ਫੁੱਲ, ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ। ਹਾਂਜੀ, ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਚਲੋ ਤਿੰਨ ਬੇਟੀਆਂ ਮੇਰੀਆਂ, ਇਦਾਂ ਵੀ ਬਿਮਾਰ ਸ਼ਮਾਰ ਰਿਹਾ ਤੇ ਜਗ੍ਹਾ ਮੇਰੀ ਵਿਕ ਗਈ ਸੀ। ਤੇ ਹੱਥ ਜੋੜ ਕੇ ਬੇਨਤੀ ਹੈ ਵੀ ਚਲੋ ਮੇਰੀ ਸਹਾਇਤਾ ਕੀਤੀ ਜਾਵੇ, ਗੁਰੂ ਰਾਮਦਾਸ ਜੀ ਤੁਹਾਡੇ ਤੇ ਚੜ੍ਹਦੀ ਕਲਾ ਕਰੂਗਾ ਤੇ ਮੇਰੀ ਜਗ੍ਹਾ ਬਣ ਜੇ ਤੇ ਬੇਟੀਆਂ ਨੂੰ ਲੈ ਕੇ ਆਪਣੇ ਥਾਂ 'ਚ ਬਹਿ ਜਾਂ, ਪੱਕਾ ਥਾਂ ਮੇਰਾ ਬਣ ਜੂਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਬਾਕੀ ਵੇਖੋ ਜੀ, ਗਿਆਨ ਸਰਦਾਰ ਸਿੱਖ ਸਰੂਪ ਦੇ ਵਿੱਚ ਬੰਦਾ ਵਾ ਕਿ ਵੇਖੋ ਜੀ, ਆਪਾਂ ਸਾਰੇ ਜਣੇ ਇਹਦੀ ਬਾਂਹ ਫੜੀਏ। ਤੇ ਮੈਂ ਸਾਰੀ ਸੰਗਤ ਦੇ ਬੇਨਤੀ ਕਰਦਾ ਕਿ ਆਪਾਂ ਜਿੰਨੇ ਜੋਗੇ ਹੋਏ ਮੇਰੇ ਭਰਾ, ਤੁਸੀਂ ਸੰਪਰਕ ਰੱਖਿਓ ਆਪਣੇ ਨਾਲ, ਤੇ ਆਪਾਂ ਵੀਰ ਦਾ ਜਿੱਦਾਂ ਵੀ ਹੋਵੇ, ਆਪਾਂ ਇਹਦਾ ਕਿਤੇ ਨਾ ਕਿਤੇ ਆਪਾਂ ਇਹਨੂੰ ਜਗ੍ਹਾ ਲੈ ਕੇ ਜਿੰਨਾ ਵੀ ਤਿਲ ਫੁੱਲ ਤੁਹਾਡਾ ਆਊਗਾ, ਆਪਾਂ ਇਹ ਵੀਰ ਤੱਕ ਪਹੁੰਚਾਵਾਂਗੇ। ਤੇ ਮੈਨੂੰ ਆਸ ਹੈ ਕਿ ਆਪਾਂ ਜੇ ਇਹ ਕੰਮ ਛੋਵਾਂ ਤੇ ਗੁਰੂ ਰਾਮਦਾਸ ਆਪਾਂ ਨੂੰ ਨੇਪਰੇ ਜ਼ਰੂਰ ਚੜ੍ਹਾਊਗਾ। ਤੇ ਵੇਖੋ ਕਿ ਤਿੰਨ ਬੇਟੀਆਂ ਵਾ, ਵਾਹਿਗੁਰੂ ਮਿਹਰ ਕਰੇ ਵੀ ਅਜੇ ਆਪਣੇ ਤੋਂ, ਇਹ ਤੋਂ ਗਰੀਬ ਤੋਂ ਆਪਦੀ ਜਗ੍ਹਾ ਹੀ ਨਹੀਂ ਹੈਗੀ। ਤੇ ਤੁਸੀਂ ਆਪ ਸਿਆਣੇ ਜੇ, ਜਿੱਥੋਂ ਜਗ੍ਹਾ ਨਹੀਂ ਹੈਗੀ, ਕੱਲ੍ਹ ਨੂੰ ਇਹ ਜਿੱਥੇ ਰਹਿੰਦਾ ਸੀ, ਉਹ ਕਹਿੰਦੇ ਵੀ ਇਹ ਸਾਡੀ ਜਗ੍ਹਾ ਛੱਡ, ਇੱਥੋਂ ਕਿਤੇ ਆਪਦਾ ਕੰਮ ਕਰ, ਹੋਰ ਕਿਤੇ ਜਾ ਕੇ ਤੂੰ ਰਹਿ ਜਿੱਥੇ ਰਹਿਣਾ। ਤੇ ਹੁਣ ਵੇਖੋ ਕਿ ਜੇ ਇਹ ਤੋਂ ਜਗ੍ਹਾ ਹੀ ਨਹੀਂ ਹੋਈ ਤੇ ਬੇਟੀਆਂ ਨੂੰ ਲੈ ਕੇ ਕਿੱਥੇ ਜਾਊਗਾ? ਤੇ ਮੈਂ ਤੇ ਇਹੋ ਬੇਨਤੀ ਕਰਦਾ ਸਾਰੀ ਸੰਗਤ ਅਗਾੜੀ ਕਿ ਆਪਾਂ ਚਲੋ ਜੇ ਆਪਾਂ ਨੂੰ ਵਾਹਿਗੁਰੂ ਨੇ ਇੰਨੇ ਜੋਗਾ ਕੀਤਾ ਤੇ ਆਪਣੀ ਬੇਨਤੀ ਆ ਵੀ ਆਪਾਂ ਇਹ ਵੀਰ ਦਾ ਘਰ ਬਣਾ ਕੇ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।